ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਣੇ ਪਿੰਡ ਕੋਟਲੀ ਅਬਲੂ ਗਊਸ਼ਾਲਾ ਦੇ ਵਿੱਚ ਇੱਕ ਲੱਕੀ ਡਰਾ ਚੱਲ ਰਿਹਾ ਹੈ ਤੇ 1 ਮਹੀਨਾ ਹੋ ਗਿਆ ਡਰਾ ਚੱਲਦੇ ਨੂੰ। ਤੇ ਉਸ ਦੇ ਵਿੱਚ ਇੱਕ ਆਪਾਂ ਮਿੰਨੀ ਡਰਾ ਰੱਖਿਆ ਸੀ, ਜਿਹੜਾ 10 ਤਰੀਕ ਦਿਨ ਸ਼ੁੱਕਰਵਾਰ ਨੂੰ ਨਿਕਲਿਆ। ਉਹਦੇ ਵਿੱਚ 11 ਇਨਾਮ ਸੀ, ਜਿਹਦੇ ਪਹਿਲੇ ਇਨਾਮ ਦੇ ਵਿੱਚ ਬੁਲਟ ਮੋਟਰਸਾਈਕਲ ਜਾਂ ਜੈਕ ਵਾਲਾ ਡਬਲ ਟਾਇਰਾ ਟਰਾਲਾ ਤੇ ਜਾਂ ਆਈਫੋਨ 15 ਪ੍ਰੋ ਮੈਕਸ। ਜਿਨ੍ਹਾਂ ਨੂੰ ਪਹਿਲਾ ਇਨਾਮ ਨਿਕਲਿਆ, ਉਹ ਅੰਕਲ ਜੀ ਆਪਣੇ ਨਾਲ ਹੈ। ਆਪਾਂ ਹੁਣ ਇਸ ਟਾਈਮ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਪਿੰਡ ਹਠੂਰ, ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਾਂ ਨੂੰ?
ਲੁਧਿਆਣਾ।
ਜ਼ਿਲ੍ਹਾ ਲੁਧਿਆਣਾ, ਪਿੰਡ ਹਠੂਰ ਦੇ ਵਿੱਚ ਖੜੇ ਆ। ਤੇ ਇੱਕ ਪਹਿਲਾਂ ਵੀਡੀਓ ਬਣਾਈ ਸੀ, ਤੁਸੀਂ ਪੇਜ ਤੇ ਚੈੱਕ ਕਰ ਸਕਦੇ ਹੋ, ਜਦੋਂ ਅੰਕਲ ਜੀ ਆਪਣੇ ਕੋਲੇ ਆਏ, ਜਦੋਂ ਇਹਨਾਂ ਨੂੰ ਟਰਾਲਾ ਨਿਕਲਿਆ ਤਾਂ ਆਪਾਂ ਅੰਕਲ ਜੀ ਨਾਲ ਇੱਕ ਵਾਅਦਾ ਕੀਤਾ ਸੀ। ਇਹ ਕਹਿੰਦੇ ਵੀ ਅਸੀਂ ਟਰਾਲਾ ਲੈਣਾ। ਐਂ ਗੱਲ ਹੋਈ ਜੀ?
ਹਾਂਜੀ, ਹਾਂਜੀ।
ਇਹ ਕਹਿੰਦੇ ਵੀ ਅਸੀਂ ਟਰਾਲਾ ਲੈਣਾ ਹੈ, ਨਾ ਅਸੀਂ ਬੁਲਟ ਲੈਣਾ, ਨਾ ਆਈਫੋਨ ਲੈਣਾ ਹੈ। ਤਾਂ ਫਿਰ ਅਸੀਂ ਅੰਕਲ ਹੋਰਾਂ ਨੇ ਇੱਕ ਵਾਅਦਾ ਕੀਤਾ ਵੀ ਬਿਲਕੁਲ ਨਵਾਂ ਟਰਾਲਾ, ਜੈਕ ਵਾਲਾ ਡਬਲ ਟਾਇਰਾ ਤੁਹਾਡੇ ਘਰ ਪਹੁੰਚ ਕੀਤਾ ਜਾਊ। ਮਾੜਾ ਜਿਹਾ ਦਿਖਾ ਦਿਓ, ਅੰਕਲ ਜੀ ਦੇ ਘਰੇ ਖੜੇ ਆ ਪਿੰਡ ਹਠੂਰ। ਤਾਂ ਇੱਕ ਤੁਹਾਨੂੰ ਗੱਲ ਹੋਰ ਦੱਸਦੇ ਆ, ਪਿਛਲੀ ਵੀਡੀਓ 'ਚ ਵੀ ਦੱਸੀ ਸੀ, ਜਿਹੜਾ 54 5 ਟਰੈਕਟਰ ਖੜਾ ਜੌਂਡੀਅਰ, ਤੇ ਇਹਦੇ ਬਾਰੇ ਅੰਕਲ ਜੀ ਮਾੜਾ ਦੱਸੋ ਕਿੱਥੋਂ ਕਿਹੜੇ ਡਰਾ 'ਚੋਂ ਨਿਕਲਿਆ ਤੇ ਇਹਦੇ ਬਾਰੇ ਦੱਸੋ ਜੀ।
ਇਹ ਮਸਤੂਆਣਾ ਸਾਹਿਬ ਤੋਂ ਨਿਕਲਿਆ ਜੀ।
ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹ ਮਸਤੂਆਣਾ ਸਾਹਿਬ, ਉੱਥੋਂ ਅੰਕਲ ਜੀ ਨੇ ਲੱਕੀ ਡਰਾ ਦੇ ਕੂਪਨ ਪਾਏ ਸੀ, ਉੱਥੋਂ ਨਿਕਲਿਆ। ਹੋਰ ਕਿੱਥੇ ਕਿੱਥੇ ਡਰਾ ਨਿਕਲੇ ਤੁਹਾਨੂੰ ਉਹ ਦੱਸੋ ਜੀ।
ਉਹ ਉਗੋਕੇ ਤੋਂ ਨਿਕਲ ਗਿਆ ਜੀ।
ਠੀਕ ਹੈ ਜੀ, ਹੋਰ ਜੀ ਉਗੋਕੇ ਦਾ ਕੀ ਨਿਕਲਿਆ ਆਪਾਂ ਨੂੰ ਜੀ?
ਹੋਰ ਆਪਣੇ ਉਥੋਂ ਨਾਟਕ ਨਿਕਲਿਆ ਜੀ।
ਅੱਛਾ, ਉੱਥੋਂ 9 11।
ਤੇਰਾ ਪਿੰਡ ਦਾ ਭੁੱਲ ਗਿਆ, ਜਿਹੜਾ ਆਪਣਾ ਕੀ ਸਵਾਜਪੁਰਾ ਪਿਆ, ਕਿਹੜਾ ਪਿੰਡ ਹੈ ਜਿੱਥੇ ਆਪਣਾ
ਬੁੱਕਣ ਵਾਲਾ।
ਹੈਂ?
ਬੁੱਕਣ ਵਾਲਾ।
ਬੁੱਕਣ ਵਾਲਾ ਨਹੀਂ, ਜਿੱਥੇ ਸਵਰਾਜ ਟਰੈਕਟਰ ਨਿਕਲ ਨਾਲ ਰੱਖਿਆ ਸੀ।
ਬਾਵਾ ਡਰਾ ਸੀਗੇ ਜੀ, ਹੁਣ ਨਹੀਂ ਧਿਆਨ ਦੇ ਵਿੱਚ।
ਚੇਤਾ ਜਿਹਾ ਨਹੀਂ ਯਾਰ, ਮੂੰਹ 'ਚ ਫਿਰਦਾ ਯਾਰ ਉਹ ਮੂੰਹ ਫਿਰਦਾ।
ਮੈਂ ਤੁਹਾਨੂੰ ਦੱਸਦਾ ਵੀ ਅੰਕਲ ਨੂੰ,
ਲੌਂਗੋਵਾਲ ਜੀ।
ਨਹੀਂ, ਲੋਕਾਂ ਨਹੀਂ।
ਅੰਕਲ ਨੂੰ ਮੈਂ ਤੁਹਾਨੂੰ ਦੱਸਦਾ ਜੀ, ਅੰਕਲ ਜੀ ਆਪ ਭੁੱਲੇ ਪਏ ਆ ਵੀ ਇੰਨੇ ਨਾਮ ਇਹਨਾਂ ਨੂੰ ਨਿਕਲ ਚੁੱਕੇ ਆ।
ਨਹੀਂ, ਨਾਂ ਤਾਂ ਬਾਹਲੇ ਸੀ।
ਤੁਸੀਂ ਜੌਂਡੀਅਰ ਟਰੈਕਟਰ ਦੇਖ ਰਹੇ ਹੋ ਨਾਲ ਖੜਾ ਆ, ਪਿੱਛੇ ਟਰਾਲਾ, ਇਹ ਗਊਸ਼ਾਲਾ ਕਲੱਬ ਪਿੰਡ ਕੋਟਲੀ ਤੋਂ ਨਿਕਲਿਆ। ਇੱਕ ਬੁਲਟ ਮੋਟਰਸਾਈਕਲ ਨਿਕਲਿਆ ਇਹਨਾਂ ਨੂੰ, ਇੱਕ ਸਕੂਟਰੀ ਨਿਕਲੀ ਜੀ ਇਲੈਕਟ੍ਰੋਨਿਕ ਚਾਰਜ ਵਾਲੀ।
ਹਾਂਜੀ, ਇੱਕ ਬੁਲਟ। ਹਾਂਜੀ।
ਹੋਰ ਵੀ ਕਾਫੀ ਸਮਾਨ ਜਿਹੜੇ ਨਿੱਕੇ ਮੋਟੇ ਨਾਮ ਆਪਾਂ ਉਹ ਗਿਣਤੀ ਤੋਂ ਬਾਹਰ ਹੈ। ਇੰਨੇ ਨਾਮ ਅੰਕਲ ਜੀ ਨਿਕਲ ਚੁੱਕੇ ਆ। ਉਹ ਨਿਕਲਦੇ ਤਾਂ ਹੈ, ਕੂਪਨ ਪਾਉਣਾ ਪੈਂਦਾ ਹੈ।
ਬਿਲਕੁਲ।
ਠੀਕ ਹੈ ਜੀ। ਤੇ ਅੰਕਲ ਜੀ ਇੱਕ ਇਹ ਦੱਸ ਦਿਓ ਵੀ ਆਪਣਾ ਗਊਸ਼ਾਲਾ ਕਲੱਬ ਪਿੰਡ ਕੋਟਲੀ ਦਾ ਕੰਮ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਵੀ, ਆਪਾਂ ਨੂੰ ਤਾਂ ਸੋਹਣਾ ਲੱਗਿਆ, ਨਾ ਕਿਸੇ ਪਾਸੋਂ ਕਿਸੇ ਦੇ ਕਹਿਣ ਦਾ ਮਤਲਬ ਕਿਸੇ ਨਾਲ ਤੁਸੀਂ ਐਂ ਕਰਦੇ ਹੋ ਵੀ ਆਹ ਐਂ ਆ, ਉਹ ਆ, ਜਿਵੇਂ ਦੂਜੇ ਆਮ ਬੰਦੇ ਕਰਦੇ ਆ ਵੀ ਪਾਲੀ ਬੇਗਰਦ ਜੀ ਕਰਦੇ,
ਆ ਬੇਈਮਾਨੀ ਜੀ ਨਹੀਂ ਹੈਗੀ।
ਹਾਂਜੀ।
ਵੀ ਸਾਫ ਸੁਥਰਾ।
ਤੇ ਜਿਹੜੀ ਗੱਲ ਆਪਾਂ ਕਹੀ ਸੀ, ਆਪਾਂ ਤੁਹਾਨੂੰ ਟਾਈਮ ਦਿੱਤਾ ਸੀ 7 ਤੋਂ 8 ਦਿਨਾਂ ਦਾ, ਉਦੋਂ ਪਹਿਲਾਂ ਟਰਾਲਾ ਪਹੁੰਚ ਗਿਆ ਘਰੇ।
ਮੈਂ ਕਿਹਾ ਜੀ ਤਾਂ ਮੈਂ ਕਿਹਾ ਘਰੇ ਆਏ ਹੋ ਲੈਣ, ਆਪਾਂ ਧੰਨਵਾਦ ਕਹਿੰਦੇ ਹਾਂ ਤੁਹਾਡਾ ਵੀ ਘਰੇ।
ਮੇਰੀ ਇੱਕ ਅੰਕਲ ਜੀ ਨਾਲ ਗੱਲ ਹੋਈ ਸੀ ਵੀ ਟਰਾਲਾ 8 ਦਿਨਾਂ 'ਚ ਪਹੁੰਚਦਾ ਕਰਾਂਗੇ, ਪਰ ਆਪਾਂ ਚੌਥੇ ਦਿਨ ਹੀ ਕਰਤਾ।
ਠੀਕ ਹੈ। ਨਹੀਂ, ਠੀਕ ਹੈ।
ਹਾਂ, ਨਹੀਂ, ਆ ਗਿਆ ਜੀ। ਹਾਂ, ਹਫ਼ਤਾ ਕਿਹਾ ਸੀ, ਹਾਂ ਆ ਗਿਆ।
ਆ ਗਿਆ ਜੀ। ਹਾਂਜੀ।
ਬਿਲਕੁਲ ਹੈ।
ਤੇ ਜੇ ਜੀ ਤੁਸੀਂ ਵੀ ਕੂਪਨ ਪਾਉਣਾ ਚਾਹੁੰਦੇ ਹੋ, ਇਹ ਵੀਡੀਓ ਦੇਖ ਰਹੇ ਹੋ, ਤੇ ਆਪਣਾ ਡਰਾ ਜਿਹੜਾ ਮੇਨ ਡਰਾ ਜਿਹੜਾ 19 ਤਰੀਕ ਨੂੰ ਨਿਕਲਣਾ ਹੈ, ਜਿਹੜਾ ਪੋਸਟਰ ਸਕਰੀਨ ਦੇ ਉੱਪਰ ਚੱਲ ਰਿਹਾ ਹੈ। ਇਨਾਮਾਂ ਦਾ ਵੇਰਵਾ ਮੈਂ ਦੇ ਦਿਆਂ, 101 ਇਨਾਮ ਹੈ, ਜਿਹ 'ਚ ਪਹਿਲੇ ਇਨਾਮ 'ਚ ਆਪਣੇ ਥਾਰ ਗੱਡੀ ਹੈ, ਆਪਸ਼ਨ ਦੇ ਵਿੱਚ 3630 ਨਿਊ ਹਾਲੈਂਡ 4x4 tractor ਹੈ, ਜਾਂ ਲੈ ਲੈਣਾ ਸਕਾਰਪੀਓ ਗੱਡੀ। ਦੂਜੇ ਇਨਾਮ ਦੇ ਵਿੱਚ ਆਪਣੇ ਬੁਲਟ ਮੋਟਰਸਾਈਕਲ ਹੈ ਤੇ ਉਹਦੀ ਆਪਸ਼ਨ ਦੇ ਵਿੱਚ ਆਈਫੋਨ 15 ਪ੍ਰੋ ਮੈਕਸ ਹੈ। ਤੀਜੇ ਇਨਾਮ ਦੇ ਵਿੱਚ ਆਪਣੇ ਸਪਲੈਂਡਰ ਮੋਟਰਸਾਈਕਲ, ਤੇ ਬਾਕੀ ਤੁਸੀਂ ਸਕਰੀਨ ਤੇ ਚੱਲੀ ਜਾਂਦਾ ਪੋਸਟਰ ਦੇਖ ਲਓ, ਜਿਹੜਾ ਆਪਣੇ ਨੰਬਰ ਹੈ, ਨੰਬਰ ਵੀ ਸਕਰੀਨ ਤੇ ਚੱਲੀ ਜਾਂਦੇ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜਿਹੜੀ ਕੂਪਨ ਸਕੀਮ ਹੈ, 300 ਦਾ ਇੱਕ ਹੈ, 500 ਦੇ ਤਿੰਨ ਹੈ ਤੇ 1000 ਰੁਪਏ ਦੇ 8 ਹੈ, ਜਿਹਦੇ 'ਚ ਮਿੰਨੀ ਡਰਾ ਦੇ ਵੀ ਹੋਣਗੇ ਤੇ ਮਿੰਨੀ ਡਰਾ ਦੇ ਬਿਲਕੁਲ ਫ੍ਰੀ ਦਿੱਤੇ ਜਾਣਗੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਡਰਾ ਨਿਕਲਣ ਦੇ ਵਿੱਚ ਆਪਣੇ ਬਹੁਤ ਥੋੜਾ ਸਮਾਂ ਰਹਿ ਗਿਆ। ਤੇ ਅੰਕਲ ਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋ ਆਪਣੇ ਕੋਟਲੀ ਕਲੱਬ ਬਾਰੇ ਤੁਸੀਂ?
ਮੈਂ ਤਾਂ ਕਹੂੰਗਾ ਜੀ ਵੱਧ ਤੋਂ ਵੱਧ ਇਹ ਕੂਪਨ ਪਾਓ।
ਠੀਕ ਹੈ ਜੀ।
ਬਸ ਮੈਂ ਤਾਂ ਇਹੀ ਕਹਿ ਸਕਦਾ।
ਲਓ ਜੀ, ਅੰਕਲ ਹੋਰਾਂ ਨੇ ਹੋਰ ਕੂਪਨ ਪਾਤੇ ਐ ਕਿਉਂਕਿ ਜਿਹੜਾ ਆਪਣਾ ਕੰਮ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਗਊਸ਼ਾਲਾ ਕਲੱਬ ਦਾ। ਤੇ ਪਹਿਲਾਂ ਵੀ ਜਿਹੜੀ ਤੁਹਾਨੂੰ ਦੱਸ ਦਈਏ, ਆਪਣੇ ਪਿਛਲੇ ਇਨਾਮ ਦੇ ਵਿੱਚ ਕੀਆ ਗੱਡੀ ਨਿਕਲੀ ਸੀ, ਉਹ ਲੀਲਿਆਂ ਵਾਲੀ ਹਨੂਮਾਨਗੜ੍ਹ ਨਿਕਲੀ ਸੀ, ਤਾਂ ਉਹਨਾਂ ਨੂੰ ਵੀ ਆਪਣੇ ਇੱਥੇ ਸੱਦ ਕੇ ਗਊਸ਼ਾਲਾ ਦੇ ਵਿੱਚ ਆਪਾਂ ਪੂਰਾ ਮਾਣ ਸਨਮਾਨ ਨਾਲ ਉਹ ਕੈਸ਼ ਲੈ ਕੇ ਗਏ ਸੀ, ਕਿਉਂਕਿ ਉਹ ਪੰਜ ਭਰਾਵਾਂ ਨੂੰ ਨਿਕਲੀ ਸੀ।
ਨਹੀਂ, ਆਪਾਂ ਨੂੰ ਤਾਂ ਬਹੁਤ ਵਧੀਆ ਲੱਗਾ ਜੀ।
ਤੇ ਹੁਣ ਤੁਹਾਨੂੰ ਭਰਾਵਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆਂ ਵੀ ਜੇ ਤੁਸੀਂ ਕੂਪਨ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈ ਤੇ ਇੱਕ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। 19 ਤਰੀਕ ਦਿਨ ਐਤਵਾਰ ਨੂੰ ਸ਼ਾਮ ਨੂੰ 5 ਵਜੇ 5 ਵਜੇ ਡਰਾ ਨਿਕਲ ਜਾਣਾ ਹੈ। ਧੰਨਵਾਦ ਜੀ।